ਪੰਜਾਬ ਅਤੇ ਚੰਡੀਗੜ੍ਹ ਵਿੱਚ 2 ਦਿਨ ਦੇ ਮੀਂਹ ਤੋਂ ਬਾਅਦ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ ਤੇ ਹੁਣ ਮੌਸਮ ਵੀਰ ਤਬਦੀਲੀ ਵਾਲਾ ਹੋ ਗਿਆ ਹੈ ਦੱਸ ਦਈਏ 16 April ਤੋਂ 3 ਦਿਨ ਤੱਕ ਲੋਕਾਂ ਨੂੰ ਲੂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਜੀ ਹਾਂ ਪਿਛਲੇ 24 ਘੰਟਿਆਂ ਵਿੱਚ ਰਾਤ ਦੇ ਔਸਤਨ ਅਧਿਕਤਮ ਤਾਪਮਾਨ ਵਿੱਚ 1.3 ਡਿਗਰੀ ਸੈਲਸੀਅਸ ਦਾ ਵਾਧਾ ਦਰਜ ਹੋਇਆ ਹੈ ਹਾਲਾਂਕਿ ਇਹ ਤਾਪਮਾਨ ਅਜੇ ਵੀ ਸਧਾਰਨ ਦੇ ਨੇੜੇ ਹੈ ਰਾਜ ਵਿੱਚ ਸਭ ਤੋਂ ਵੱਧ ਤਾਪਮਾਨ ਬਠਿੰਡਾ ਵਿੱਚ 39 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ। ਲੂ ਨੂੰ ਲੈ ਕੇ ਸਿਹਤਿ ਪਾਗ ਵੱਲੋਂ ਐਡਵਾਈਸ ਜਾਰੀ ਕੀਤੀ ਗਈ ਹੈ ਜਿਸ ਵਿੱਚ ਲੋਕਾਂ ਨੂੰ ਤੇਜ਼ ਧੁੱਪ ਵਿੱਚ ਘਰ ਤੋਂ ਬਾਹਰ ਨਾ ਨਿਕਲਣ ਦੀ ਸਲਾਹ ਦਿੱਤੀ ਗਈ ਹੈ। ਨਾਲ ਹੀ ਸਾਰੇ ਹਸਪਤਾਲਾਂ ਵਿੱਚ ਲੂ ਤੋਂ ਪ੍ਰਭਾਵਿਤ ਮਰੀਜ਼ਾਂ ਲਈ ਬੈੱਡ ਰਿਜ਼ਰਵ ਕਰ ਦਿੱਤੇ ਗਏ ਨੇ। ਦੱਸਣਾ ਬੰਦ ਹੈ ਕਿ ਮੌਸਮਿ ਪਾਗ ਦੇ ਅਨੁਸਾਰ 17 April ਤੱਕ ਰਾਜ ਵਿੱਚ ਕੀਤੇ ਵੀ ਮੀਂਹ ਪੈਣ ਦੀ ਸੰਭਾਵਨਾ ਨਹੀਂ ਹੈ ਜਦਕਿ 18 ਅਤੇ 19 April ਨੂੰ ਕੁਝ ਸਥਾਨਾਂ ਤੇ ਹਲਕੀ ਤੋਂ ਮੱਧਮ ਮੀਂਹ ਯਾਨੀ ਕਿ ਕੈਲੋ بارش ਹੋ ਸਕਦੀ ਹੈ ਇਸੇ ਤਰ੍ਹਾਂ 16 ਤੋਂ 18 April ਦੇ ਦੌਰਾਨ ਰਾਜ ਦੇ ਕੁਝ ਹਿੱਸਿਆਂ ਵਿੱਚ ਲੂ ਚੱਲਣ ਦੀ ਸੰਭਾਵਨਾ ਹੈ ਪਿਛਲੇ 24 ਘੰਟਿਆਂ ਵਿੱਚ ਮੌਸਮ ਵਿਭਾਗ ਦੇ ਕੁਝ ਜ਼ਿਲ੍ਹਿਆਂ ਵਿੱਚ ਮੀਂਹ ਦਰਜ ਕੀਤਾ ਗਿਆ ਪਠਾਨਕੋਟ ਵਿੱਚ 3.1 ਮਿਲੀਮੀਟਰ ਬਠਿੰਡਾ ਵਿੱਚ 0.5 SBS ਨਗਰ ਵਿੱਚ 9.9 ਫਤਿਹਗੜ ਸਾਹਿਬ ਵਿੱਚ 0.5 ਤੇ ਰੋਪੜ ਵਿੱਚ 9.5 mm ਤੇ ਚੰਡੀਗੜ੍ਹ ਵਿੱਚ 12.12 ਪੈਚ ਚੰਡੀਗੜ੍ਹ ਵਿੱਚ 12.2 mm ਮੀਂਹ ਦਰਜ ਕੀਤਾ ਗਿਆ ਦੱਸ ਦਿਓ ਇਹ ਅੰਮ੍ਰਿਤਸਰ ਵਿੱਚ ਅੱਜ ਸਤਾਪਮਾਨ ਸਾਫ਼ ਰਹੇਗਾ ਜਦ ਕਿ ਤਾਪਮਾਨ ਵਿੱਚ ਵਾਧਾ ਦੇਖਣ ਨੂੰ ਮਿਲੇਗਾ ਇਸ ਦੇ ਨਾਲ ਇਹ ਜਲੰਧਰ ਵਿੱਚ ਵੀ ਆਸਮਾਨ ਸਾਫ਼ ਰਹੇਗਾ ਪਰ ਤਾਪਮਾਨ ਵਿੱਚ ਵਾਧਾ ਦੇਖਣ ਨੂੰ ਮਿਲੇਗਾ ਦੱਸ ਦਈਏ ਇੱਥੇ 17 ਤੋਂ ਲੈ ਕੇ 33 ਡਿਗਰੀ ਦੇ ਵਿਚਕਾਰ ਤਾਪਮਾਨ ਰਹਿਣ ਦੀ ਸੰਭਾਵਨਾ ਜਿਤਾਈ ਜਾ ਰਹੀ ਹੈ ਉੱਥੇ ਹੀ ਲੁਧਿਆਣਾ ਵਿੱਚ ਵੀ ਆਸਮਾਨ ਸਾਫ਼ ਰਹੇਗਾ ਪਰ ਇੱਥੇ ਵੀ ਤਾਪਮਾਨ ਵਧਣ ਦੇ ਅਸਰ ਨੇ ਪਟਿਆਲਾ ਵਿੱਚ ਵੀ ਮੁਹਾਲੀ ਵਿੱਚ ਵੀ ਦੱਸ ਦਈਏ ਪੰਜਾਬ ਵਿੱਚ بارش ਅਤੇ ਗੜੇਮਾਰੀ ਨਾਲ ਗਰਮੀ ਤੋਂ ਥੋੜੀ ਰਾਹਤ ਮਿਲਣ ਮਕਰੋਂ ਅੱਜ ਮੌਸਮ ਨੇ ਇੱਕ ਵਾਰ ਖਰਵਟ ਲੈਣੀ ਸ਼ੁਰੂ ਕਰ ਦਿੱਤੀ ਹੈ ਲੋਕਾਂ ਨੂੰ ਇੱਕ ਵਾਰ ਫਿਰ ਪਸੀਨੋ ਪਸੀਨੀ ਹੋਣਾ ਪੈ ਰਿਹਾ ਹੈ ਤਾਪਮਾਨ ਵਿੱਚ ਇੱਕ ਵਾਰ ਫਿਰ ਤੋਂ ਵਾਧਾ ਸ਼ੁਰੂ ਹੋ ਗਿਆ ਹੈ ਇਹ ਇੱਕ ਵਾਰ ਮੁੜ 40 ਡਿਗਰੀ ਦੇ ਕਰੀਬ ਪਹੁੰਚ ਗਿਆ ਹੈ ਉੱਥੇ ਹੀ ਮੌਸਮ ਵਿਭਾਗ ਦੇ ਆਉਣ ਵਾਲੇ ਦਿਨਾਂ ਵਿੱਚ ਸੂਬੇ ਵਿੱਚ ਲੂ ਲੱਗਣ ਦੀ ਚੇਤਾਵਨੀ ਦਿੱਤੀ ਗਈ ਹੈ ਦੱਸਦੇ ਹਾਂ ਇਹ ਖਾਸ ਤੌਰ ਤੇ ਦੁਪਹਿਰ ਮੇਲੇ ਲੋਕਾਂ ਨੂੰ ਸਭ ਤੋਂ ਵੱਧ ਗਰਮੀ ਦਾ ਸਾਹਮਣਾ ਕਰਨਾ ਪਵੇਗਾ ਦੂਜੇ ਪਾਸੇ ਨਵਾਂ ਪੱਛਮੀ ਪ੍ਰਭਾਵ ਵੀ ਸਰਗਰਮ ਹੋ ਰਿਹਾ ਜਿਸ ਦਾ ਅਸਰ ਪੰਜਾਬ ਦੇ ਮੌਸਮ ਤੇ ਵੀ ਪਰਵੇਖਣ ਨੂੰ ਮਿਲੇਗਾ ਤੇ 18 ਅਤੇ 19 ਅਪ੍ਰੈਲ ਨੂੰ ਕਈ ਥਾਵਾਂ ਤੇ ਬਾਰਿਸ਼ ਹੋ ਸਕਦੀ ਹੈ ਤਾਂ ਤੁਹਾਨੂੰ ਦੱਸ ਦਿੰਨੇ ਆ ਮੌਸਮੀ ਭਾਗ ਵੱਲੋਂ 16 17 ਅਤੇ 18 ਅਪ੍ਰੈਲ ਨੂੰ ਸੂਬੇ ਵਿੱਚ ਨੂ ਲੱਗਣ ਦੀ ਚੇਤਾਵਨੀ ਦਿੱਤੀ ਗਈ ਹੈ ਵਿਭਾਗ ਨੇ ਇਹਨਾਂ 3 ਦਿਨਾਂ ਲਈ ਕਈ ਜ਼ਿਲ੍ਹਿਆਂ ਲਈ yellow alert ਵੀ ਜਾਰੀ ਕੀਤਾ ਹੈ ਪਰ ਇਸ ਦੇ ਨਾਲ ਹੀ 18 ਅਤੇ 19 April ਨੂੰ ਕਈ ਥਾਵਾਂ ਤੇ بارش ਹੋ ਸਕਦੀ ਹੈ